ਸਤਿ ਸ਼੍ਰੀ ਅਕਾਲ, Chardikla Time TV news ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਸਵਾਗਤ ਕਰਦੀ ਹਾਂ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਸੁਰਖੀਆਂ ਦੇ ਵੱਲ। ਪੰਜਾਬ 'ਚ ਤੜਕਸਾਰ ਐਨਆਈਏ ਦੀ ਰੇਡ, ਮੋਗਾ 'ਚ ਮਾਰਿਆ ਗਿਆ ਛਾਪਾ। ਇੱਕ ਹੋਰ ਵਿਆਹੁਤਾ ਚੜੀ ਦਾਜ ਦੀ ਬਲੀ, 15 ਦਿਨਾਂ ਨੂੰ ਜਾਣਾ ਸੀ ਲੜਕੀ ਨੇ ਕੈਨੇਡਾ। ਲੜਕੀ ਦੇ ਪਰਿਵਾਰਕ ਮੈਂਬਰਾਂ ਨੇ ਸਹੁਰਿਆਂ ਤੇ ਲਗਾਏ ਜਾਨੋਂ ਮਾਰਨ ਦੇ ਆਰੋਪ। ਵਿਜੀਲੈਂਸ ਬਿਊਰੋ ਅੰਮ੍ਰਿਤਸਰ ਨੇ ਨਗਰ ਨਿਗਮ ਦੇ ਏਟੀਪੀ ਨੂੰ ਰਿਸ਼ਵਤ ਲੈਂਦਿਆਂ ਕੀਤਾ ਕਾਬੂ, ਮਹਿਜ਼ 10 ਦਿਨਾਂ ਬਾਅਦ ਹੋਣਾ ਸੀ ਰਿਟਾਇਰ। ਅਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਪੰਜਾਬ 'ਚ ਇੱਕ ਵਾਰ ਫੇਰ ਕੇਂਦਰੀ ਏਜੰਸੀ ਐਨਆਈਏ ਵੱਲੋਂ ਛਾਪੇਮਾਰੀ ਕੀਤੀ ਗਈ ਹੈ। ਕੇਂਦਰੀ ਏਜੰਸੀ ਵੱਲੋਂ ਮੋਗਾ ਦੇ ਪਿੰਡ ਬਿਲਾਸਪੁਰ 'ਚ ਰੇਡ ਕੀਤੀ ਗਈ। ਹਾਲਾਂਕਿ ਇਹ ਛਾਪੇਮਾਰੀ ਕਿਸ ਮਾਮਲੇ 'ਚ ਕੀਤੀ ਗਈ ਹੈ, ਇਸ ਬਾਰੇ ਫਿਲਹਾਲ ਕੋਈ ਜਾਣਕਾਰੀ ਨਿਕਲ ਕੇ ਸਾਹਮਣੇ ਨਹੀਂ ਆਈ ਹੈ। ਜਾਣਕਾਰੀ ਮੁਤਾਬਿਕ ਐਨਆਈਏ ਦੀ ਟੀਮ ਨੇ 42 ਸਾਲਾ ਕੁਲਵੰਤ ਸਿੰਘ ਪੁੱਤਰ ਦੇਵ ਸਿੰਘ ਵਾਸੀ ਪਿੰਡ ਬਿਲਾਸਪੁਰ ਥਾਣਾ ਨਿਹਾਲ ਸਿੰਘ ਵਾਲਾ ਜ਼ਿਲ੍ਹਾ ਮੋਗਾ ਦੇ ਘਰ ਛਾਪਾ ਮਾਰਿਆ। ਕੁਲਵੰਤ ਸਿੰਘ ਰਾਮਪੁਰਾ ਸਥਿਤ ਇੱਕ ਸੀਮਿੰਟ ਫੈਕਟਰੀ 'ਚ ਟਰੱਕ ਡਰਾਈਵਰ ਵਜੋਂ ਨੌਕਰੀ ਕਰਦਾ ਹੈ। ਦੱਸ ਦਈਏ ਕਿ ਕੁਝ ਦਿਨ ਪਹਿਲਾਂ ਹੀ ਐਨਆਈਏ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਦੇ ਰਿਸ਼ਤੇਦਾਰਾਂ ਸਮੇਤ ਹੋਰ ਕਈ ਲੋਕਾਂ ਦੇ ਘਰਾਂ ਛਾਪੇਮਾਰੀ ਕਰ ਚੁੱਕੇ। ਇਹ ਵੀ ਪਤਾ ਲੱਗਿਆ ਕਿ ਉਕਤ ਕੁਲਵੰਤ ਸਿੰਘ ਸੋਸ਼ਲ ਮੀਡੀਆ ਤੇ ਗਰਮ ਖਿਆਲੀ ਪੋਸਟਾਂ ਸ਼ੇਅਰ ਕਰਦਾ ਰਹਿੰਦਾ ਹੈ। ਜ਼ਿਲ੍ਹਾ ਬਰਨਾਲਾ ਦੇ ਪਿੰਡ ਨਰਾਇਣਗੜ੍ਹ ਸੋਈਆਂ ਵਿਖੇ ਦੇਰ ਰਾਤ ਨਵ ਵਿਆਹੁਤਾ ਦੀ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ। ਜਾਣਕਾਰੀ ਦਿੰਦਿਆਂ 19 ਸਾਲਾ ਮ੍ਰਿਤਕ ਲੜਕੀ ਜਸਪ੍ਰੀਤ ਕੌਰ ਦੇ ਪਿਤਾ ਅਜਮੇਰ ਸਿੰਘ ਨਿਵਾਸੀ ਪਿੰਡ ਲੱਖੇਕੇ ਨੇ ਦੱਸਿਆ ਕਿ ਅਜੇ ਇੱਕ ਮਹੀਨਾ ਪਹਿਲਾਂ ਹੀ ਉਹਨਾਂ ਦੀ ਬੇਟੀ ਦਾ ਵਿਆਹ ਨਰਾਇਣਗੜ੍ਹ ਸੋਈਆਂ ਵਿਖੇ ਹਰਮਨ ਸਿੰਘ ਨਾਲ ਹੋਇਆ ਸੀ। ਉਹਨੇ ਕਿਹਾ ਕਿ ਵਿਆਹ ਤੋਂ ਕੁਝ ਦਿਨ ਬਾਅਦ ਹੀ ਹਰਮਨ ਤੇ ਉਹਨਾਂ ਦੇ ਪਰਿਵਾਰ ਦੇ ਉਹਨਾਂ ਦੀ ਬੇਟੀ ਜਸਪ੍ਰੀਤ ਕੌਰ ਨੂੰ ਉਹ ਤੰਗ ਪਰੇਸ਼ਾਨ ਕਰਦੇ ਸਨ। ਉਹਨਾਂ ਕਿਹਾ ਕਿ ਉਹਨਾਂ ਦੀ ਬੇਟੀ ਨੇ 15 ਦਿਨਾਂ ਨੂੰ ਕੈਨੇਡਾ ਜਾਣਾ ਸੀ ਤੇ ਉਸ ਦਾ ਵੀਜ਼ਾ ਵੀ ਆ ਚੁੱਕਿਆ ਸੀ, ਲੇਕਿਨ ਇਸ ਤੋਂ ਪਹਿਲਾਂ ਹੀ ਜਸਪ੍ਰੀਤ ਕੌਰ ਦੇ ਸਹੁਰੇ ਪਰਿਵਾਰ ਨੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਉਹਨਾਂ ਪੁਲਿਸ ਤੋਂ ਮੰਗ ਕਰਦੇ ਕਿਹਾ ਕਿ ਲੜਕੀ ਦੇ ਸਹੁਰਾ ਪਰਿਵਾਰ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਏ ਤੇ ਉਹਨਾਂ ਨੂੰ ਇਨਸਾਫ ਦਿਵਾਇਆ ਜਾਏ। ਇਸ ਸੰਬੰਧੀ ਗੱਲ ਕਰਦਿਆਂ ਥਾਣਾ ਟੱਲੇਵਾਲ ਦੇ ਐਸਐਚਓ ਨਿਰਮਲਜੀਤ ਸਿੰਘ ਨੇ ਦੱਸਿਆ ਕਿ ਪੁਲਿਸ ਨੇ ਮ੍ਰਿਤਕ ਲੜਕੀ ਦੇ ਪਿਤਾ ਦੇ ਬਿਆਨ ਦੇ ਆਧਾਰ ਤੇ ਲੜਕੀ ਦੇ ਪਤੀ ਸਮੇਤ ਸਹੁਰਾ ਪਰਿਵਾਰ ਦੇ 4 ਜਣਿਆਂ ਖਿਲਾਫ ਕੇਸ ਦਰਜ ਕਰਕੇ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
25 ਦਿਨ ਹੀ ਹੋਇਆ ਮੁੰਡੇ ਨੂੰ ਵਿਆਹੇ ਨੂੰ। 8 ਤਰੀਕ 8ਵੇਂ ਮਹੀਨੇ ਦੀ ਕੀ ਕਹਿੰਦੇ 24 ਤਰੀਕ ਨੂੰ ਵਿਆਹਿਆ, 25 ਨੂੰ। ਤੇ ਉਹ ਰਾਤ 2:30 ਵਜੇ ਜਦੋਂ ਮੋਟਰਸਾਈਕਲ ਲੈ ਕੇ ਉਹ ਘਰੋਂ ਗਿਆ, ਘਰਦਿਆਂ ਨੂੰ ਉਹਨਾਂ ਦਿਆਂ ਨੂੰ ਉਦੋਂ ਪਤਾ ਲੱਗਿਆ। ਉਦੋਂ ਬਾਅਦ ਉਹਨਾਂ ਨੇ ਮੈਨੂੰ ਦਬਾ ਦਬ ਬੁਲਾ ਲਿਆ। ਅੰਦਰ ਜਦੋਂ ਦੇਖਿਆ, ਉਹ ਕੁੜੀ ਦਾ ਕੀ ਕਹਿੰਦੇ ਆ ਬਾਹਰ ਕਰੇ ਵੇ ਸੀਗੇ, ਕੋਈ ਗਲ ਗੁਲ ਘੁੱਟ ਕੇ ਮਾਰੇ ਵੀ, ਉਹ ਮਰੀ ਵੀ ਸੀਗੀ ਉਦੋਂ। ਚਲੋ ਮੈਂ ਵੀ ਜਾ ਕੇ ਦੇਖੀ ਜੀ, ਉਦੋਂ ਹੈ ਨਹੀਂ ਸੀਗੀ ਉਹ। ਉਦੋਂ ਜਦ ਹੀ ਮੈਂ SHO ਨੂੰ ਫੋਨ ਲਾਇਆ, SHO ਨੇ ਕੀ ਕਹਿੰਦੇ ਆ ਨੰਬਰ ਉਹਦਾ ਟਰੇਸ ਕਰਕੇ ਦਾ ਉਹ ਟੱਲੇਵਾਲ ਦੇ ਪੁਲ ਤੋਂ ਫੜ ਲਿਆ ਉਹਨਾਂ ਨੇ।
ਮੁੰਡਾ ਫੜ ਲਿਆ?
ਹਾਂ, ਮੁੰਡਾ ਫੜ ਲਿਆ ਜੀ।
25 ਅਗਸਤ ਨੂੰ ਮੇਰੀ ਭੈਣ ਦਾ ਵਿਆਹ ਹੋਇਆ ਸੀਗਾ ਅਤੇ 25 ਅਗਸਤ ਦੇ ਵਿਆਹ ਤੋਂ ਬਾਅਦ ਯਾਨੀ ਕਿ ਅੱਜ ਘਟਨਾ ਮੇਰੀ ਭੈਣ ਦਾ ਕਤਲ ਕਰ ਦਿੱਤਾ ਜਾਂਦਾ, ਜੋ ਕਿ ਸਾਨੂੰ ਪਤਾ ਉਹਨਾਂ ਦੀ ਪੰਚਾਇਤ ਵੱਲੋਂ ਤੜਕੇ ਸੁਬਾਹ 3:30 ਵਜੇ ਦੱਸਿਆ ਜਾਂਦਾ ਵਾ ਫੋਨ ਲਾ ਕੇ, ਅਤੇ ਜੋ ਕਿ ਇਹਨਾਂ ਨੇ ਜਿਵੇਂ ਦੱਸਿਆ ਸਾਨੂੰ, ਅਸੀਂ ਜਿਵੇਂ ਪੁੱਜੇ ਉੱਥੇ ਅਤੇ ਉਹਨਾਂ ਦੀ ਹਾਲਤ ਬਹੁਤ ਹੀ ਮੰਦਭਾਗੀ ਘਟਨਾ ਦੇ ਵਿੱਚ ਮਿਲੀ ਸਾਨੂੰ, ਅਤੇ ਉਹਨਾਂ ਦੇ ਗਰਦਨ 'ਤੇ ਬਹੁਤ ਵਾਰ ਕੀਤੇ ਹੋਏ ਸੀ ਜਿਵੇਂ ਤੇਜ਼ ਕਾਸ ਨਾਲ, ਅਤੇ ਬਹੁਤ ਹੀ ਗੰਦੀ ਘਟੀਆ ਤਰੀਕੇ ਨਾਲ ਉਹਨਾਂ ਦੀ ਮੌਤ ਕੀਤੀ ਗਈ ਆ।
ਸਾਡੇ ਸੁਬਾਹ ਸਾਨੂੰ ਇੱਕ ਇਨਫੋਰਮੇਸ਼ਨ ਪ੍ਰਾਪਤ ਹੋਈ ਸੀਗੀ, ਜਿਹਦੇ ਵਿੱਚ ਮ੍ਰਿਤਕ ਲੜਕੀ ਦੇ ਪਿਤਾ ਅਜਮੇਰ ਸਿੰਘ ਨੇ ਆਪਣਾ ਬਿਆਨ ਮੇਰੇ ਕੋਲ ਤਹਿਰੀਰ ਕਰਵਾਇਆ ਕਿ ਐਂ ਕਰਕੇ ਮੇਰੀ ਕੁੜੀ ਨੂੰ ਉਹਦੇ ਸਹੁਰਿਆਂ ਨੇ ਮਾਰ ਦਿੱਤਾ। ਅਸੀਂ ਮੌਕੇ ਤੇ ਜਾ ਕੇ ਉਹਨੂੰ ਨਾਲ ਲੈ ਕੇ ਜਦੋਂ ਮੌਕੇ ਤੇ ਗਏ, ਉੱਥੇ ਜਾ ਕੇ ਪੂਰੇ ਕਾਇਦੇ ਕਾਨੂੰਨ ਨਾਲ ਸਾਰਾ ਉੱਥੋਂ ਐਵੀਡੈਂਸ ਕਲੈਕਟ ਕਰਕੇ ਡੈੱਡ ਬੋਡੀ ਨੂੰ ਕਬਜ਼ੇ 'ਚ ਲੈ ਲਿਆ ਸੀ ਤੇ ਪੋਸਟਮਾਰਟਮ ਵਾਸਤੇ ਭੇਜ ਦਿੱਤੀ ਸੀ। ਹੁਣ ਅਸੀਂ ਪੋਸਟਮਾਰਟਮ ਕਰਵਾ ਕੇ ਬਾਕੀ ਅਗਲੀ ਕੱਲ੍ਹ ਜਿਹੜੀ ਤਫਤੀਸ਼ ਉਹ ਅਮਲ 'ਚ ਲਿਆਵਾਂਗੇ ਤੇ ਇਹਦੇ ਤੇ ਮੁਕੱਦਮਾ ਨੰਬਰ 43 ਮਿਤੀ ਅੱਜ ਦੀ 2024 ਅਧੀਨ ਧਾਰਾ 103 ਦਰਜ ਰਜਿਸਟਰ ਹੋਇਆ।
ਪੰਜਾਬ ਵਿਜੀਲੈਂਸ ਬਿਊਰੋ ਅੰਮ੍ਰਿਤਸਰ ਨੇ ਨਗਰ ਨਿਗਮ ਦੇ ਐਮਟੀਪੀ ਵਿਭਾਗ ਦੇ ਏਟੀਪੀ ਨੂੰ 50,000 ਰੁਪਏ ਦੀ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕੀਤਾ। ਵਿਜੀਲੈਂਸ ਬਿਊਰੋ ਦੇ ਬੁਲਾਰੇ ਨੇ ਦੱਸਿਆ ਕਿ ਸ਼ਹਿਰ ਦੇ ਇੱਕ ਨਾਮੀ ਵਕੀਲ ਨੇ ਕੋਟ ਖਾਲਸਾ ਦਰਸ਼ਨਗਰ 'ਚ ਆਪਣੀ ਪਤਨੀ ਦੇ ਨਾਂ ਤੇ ਪਾਲਕੀ ਕੱਟੀ ਸੀ, ਜਿਸ ਦੀ ਫੀਸ ਸੀ ਜਮ੍ਹਾਂ ਕਰਾ ਕੇ ਐਨਓਸੀ ਸੀ, ਪਰ ਏਟੀਪੀ ਨੂੰ ਉਸ ਦੀ ਕਲੋਨੀ ਵਿੱਚ ਕੋਈ ਨਾ ਕੋਈ ਨੁਕਸ ਨਜ਼ਰ ਆ ਰਿਹਾ ਸੀ। ਦੱਸਿਆ ਜਾ ਰਿਹਾ ਹੈ ਕਿ ਏਟੀਪੀ ਹਰਜਿੰਦਰ ਸਿੰਘ ਨੇ ਐਨਓਸੀ ਦੇਣ ਦੇ ਬਦਲੇ ਕਲੋਨਾਈਜ਼ਰ ਦੇ ਤੋਂ 2 ਲੱਖ ਦੀ ਰਿਸ਼ਵਤ ਮੰਗੀ ਸੀ, ਪਰ ਸੌਦਾ 50,000 ਰੁਪਏ 'ਚ ਤੈਅ ਹੋਇਆ ਤੇ ਅੱਜ ਕਲੋਨਾਈਜ਼ਰ ਨਗਰ ਨਿਗਮ ਦੇ ਰਣਜੀਤ ਐਵਨਿਊ ਦਫ਼ਤਰ ਵਿਖੇ ਜਦੋਂ ਏਟੀਪੀ ਹਰਜਿੰਦਰ ਸਿੰਘ ਨੂੰ ਰਿਸ਼ਵਤ ਦੇ ਪੈਸੇ ਦੇ ਰਿਹਾ ਸੀ ਤਾਂ ਵਿਜੀਲੈਂਸ ਵਿਭਾਗ ਦੇ ਮੁਲਾਜ਼ਮਾਂ ਨੇ ਏਟੀਪੀ ਹਰਜਿੰਦਰ ਸਿੰਘ ਨੂੰ ਦੋ ਸਰਕਾਰੀ ਗਵਾਹਾਂ ਦੀ ਹਾਜ਼ਰੀ ਵਿੱਚ ਮੌਕੇ ਤੋਂ ਗ੍ਰਿਫਤਾਰ ਕਰ ਲਿਆ। ਇਹ ਵੀ ਕਿਹਾ ਜਾ ਰਿਹਾ ਹੈ ਕਿ ਇਸ ਕਲੋਨਾਈਜ਼ਰ ਨੇ ਪਹਿਲਾਂ ਹੀ ਵੱਡੀ ਰਕਮ ਰਿਸ਼ਵਤ ਵਜੋਂ ਦੇ ਵੀ ਦਿੱਤੀ ਸੀ। ਜਾਣਕਾਰੀ ਇਹ ਵੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਏਟੀਪੀ ਹਰਜਿੰਦਰ ਸਿੰਘ ਕੁਝ ਦਿਨਾਂ 'ਚ ਰਿਟਾਇਰ ਹੋਣ ਵਾਲਾ ਸੀ, ਪਰ ਇਸ ਤੋਂ ਪਹਿਲਾਂ ਹੀ ਉਹ ਵਿਜੀਲੈਂਸ ਦੇ ਅੜਿੱਕੇ ਚੜ੍ਹ ਗਿਆ।
ਮੈਂ ਇੰਸਪੈਕਟਰ ਇੰਦਰਜੀਤ ਸਿੰਘ ਨਾਮ ਹੈ ਮੈਂ ਤੇ ਇੱਕ ਅਕਿਊਜ਼ਡ ਅਸੀਂ ਅੱਜ ਏਟੀਪੀ ਹਰਜਿੰਦਰ ਸਿੰਘ ਅਰੈਸਟ ਕੀਤਾ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਤੋਂ। ਇੱਕ ਸਾਡੇ ਕੰਪਲੇਨੈਂਟ ਸੀਗੇ ਸਾਈ ਕਿਰਪਾ ਜੀ, ਉਹ ਬਾਈ ਪ੍ਰੋਫੈਸ਼ਨ ਐਡਵੋਕੇਟ ਨੇ ਐਂਡ ਉਹਨਾਂ ਨੇ ਇੱਕ ਐਨਓਸੀ ਲੈਣੀ ਸੀਗੀ ਇੱਕ ਰੈਜ਼ੀਡੈਂਸ਼ੀਅਲ ਪਲਾਟ ਦੀ ਜੀ। ਉਹਦੇ ਸੰਬੰਧ ਦੇ ਵਿੱਚ ਜਿਹੜੀ ਐਨਓਸੀ ਸੀ ਉਹ ਲਾਸਟ ਮੰਥ ਲੈ ਵੀ ਚੁੱਕੇ ਸੀ, ਪਰ ਫਿਰ ਵੀ ਜਿਹੜਾ ਇਹ ਕੰਮ ਨਹੀਂ ਸੀ ਉੱਪਰ ਕਰਨ ਦੇ ਰਿਹਾ ਏਟੀਪੀ ਹਰਜਿੰਦਰ। ਇਹਨੇ ਜਾ ਕੇ 10 ਕੁ ਦਿਨ ਪਹਿਲਾਂ ਉੱਥੇ ਜਾ ਕੇ ਉਹਨਾਂ ਦੇ ਸਾਰਾ ਸੀਵਰੇਜ ਸਿਸਟਮ ਤੇ ਚਾਰ ਦੀਵਾਰੀ ਸੀਗੀ, ਉਹ ਤੋੜ ਦਿੱਤੀ ਸੀਗੀ। ਤੇ ਇਹ ਫਿਰ ਜਦੋਂ ਇਹਨਾਂ ਦੁਬਾਰਾ ਇਹਨਾਂ ਰਾਬਤਾ ਕੀਤਾ ਕਿ ਸਾਡੇ ਕੋਲ ਐਨਓਸੀ ਹੈਗੀ ਆ, ਰਿਕੁਆਇਰਡ ਡਾਕੂਮੈਂਟ ਸਾਰੇ ਹੈਗੇ ਆ ਤੇ ਕਾਈਂਡਲੀ ਸਾਡਾ ਕੰਮ ਚੱਲ ਲੈਣ ਦੇ, ਤੇ ਉਹ ਕਹਿੰਦਾ ਕਿ ਨਹੀਂ, ਮੈਂ 2 ਲੱਖ ਰੁਪਏ ਨੇ ਡਿਮਾਂਡ ਕੀਤਾ ਕਿ 2 ਲੱਖ ਰੁਪਏ ਦਿਓ, ਮੈਂ ਤੁਹਾਡਾ ਫਿਰ ਕੰਮ ਚੱਲਣ ਦੇਵਾਂਗਾ। 2 ਲੱਖ ਰੁਪਇਆ ਡਿਮਾਂਡ ਦੇ ਉੱਤੇ ਫਿਰ ਸਾਨੂੰ ਅਪਰੋਚ ਕੀਤਾ ਵਿਜੀਲੈਂਸ ਬਿਊਰੋ ਨੂੰ ਕੰਪਲੇਂਟੈਂਟ ਸਾਈ ਕਿਰਪਾ ਜੀ ਨੇ, ਤੇ ਇਹਨਾਂ ਨੇ ਸਾਨੂੰ ਸਾਰੀ ਜਦੋਂ ਦੱਸੀ ਗੱਲ ਇਹਨਾਂ ਦਾ, ਫਿਰ ਆਪਾਂ ਦੇਖ ਕੇ ਵੈਰੀਫਾਈ ਕਰਕੇ ਔਨ ਰਿਕਾਰਡ ਤੇ ਅੱਜ ਇਹਨਾਂ ਨੂੰ ਅਸੀਂ ਟਰੈਪ ਕੀਤਾ ਹਰਜਿੰਦਰ ਸਿੰਘ ਏਟੀਪੀ, ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਦੇ ਵਿੱਚ ਪੋਸਟਡ ਨੇ। 50,000 ਰੁਪਇਆ ਇਹਨਾਂ ਨੂੰ ਰਿਸ਼ਵਤ ਲੈਂਦਾ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਗਿਆ।
ਤੇ ਕਿੱਥੋਂ ਗ੍ਰਿਫਤਾਰ ਕੀਤਾ?
ਇਹ ਮਿਊਨਿਸਪਲ ਕਾਰਪੋਰੇਸ਼ਨ ਦੇ ਆਫਿਸ ਦੇ ਬਿਲਕੁਲ ਅੱਗੇ ਪਾਰਕਿੰਗ ਦੇ ਵਿੱਚ ਹੀ ਉਹਨਾਂ ਦੀ ਕਾਰ ਦੇ ਵਿੱਚ ਹੀ ਇਹ ਮਤਲਬ ਪੈਸੇ ਲੈਣ ਆ ਗਏ ਸੀਗੇ। ਉਹ ਮਿਊਨਿਸਪਲ ਕਾਰਪੋਰੇਸ਼ਨ ਦੇ ਆਫਿਸ ਦੇ ਸਾਹਮਣੇ ਗ੍ਰਿਫਤਾਰ ਕੀਤਾ ਸੀ।
ਤੇ ਕੀ ਹੁਣ ਰਿਮਾਂਡ ਵਾਸਤੇ?
ਨਹੀਂ, ਅੱਜ ਤੱਕ ਗ੍ਰਿਫਤਾਰ ਇਹਨਾਂ ਦੀ ਅਰਾਊਂਡ 2:30 ਵਜੇ ਦੇ ਅਰਾਊਂਡ ਅਸੀਂ ਗ੍ਰਿਫਤਾਰ ਕੀਤਾ ਹੈ ਤੇ ਕੱਲ੍ਹ ਇਹਨਾਂ ਨੂੰ ਅਸੀਂ ਬਾਹਰ ਦੁਪਹਿਰ ਕੋਰਟ 'ਚ ਪੇਸ਼ ਕਰਾਵਾਂਗੇ ਮੈਡੀਕਲ ਕਰਵਾ ਕੇ, ਤੇ ਫਿਰ ਉਦੋਂ ਅਸੀਂ ਪੁਲਿਸ ਰਿਮਾਂਡ ਵਾਸਤੇ ਜਿਹੜਾ ਆ ਉਹ ਐਪਲੀਕੇਸ਼ਨ ਮੂਵ ਕਰਾਂਗੇ।
ਮੈਂ ਨਜਾਇਜ਼ ਹੀ ਬਸ, ਮੈਂ ਉਹਨਾਂ ਕੋਲ ਕੋਈ ਪਹਿਲਾਂ ਪੈਸਾ ਨਹੀਂ ਲਿਆ। ਅੱਜ ਉਹਨਾਂ ਨੇ ਨਾ ਹੀ ਮੈਨੂੰ ਹੀ ਵੀ ਇਹਨਾਂ ਨੇ ਮੈਨੂੰ, ਮੈਂ ਕਦੀ ਸੋਚਿਆ ਸੀ ਵੀ ਇਹ ਕੰਮ ਮੇਰੇ ਨਾਲ ਕਰਨਗੇ। ਉਹਨਾਂ ਨੇ ਜਿਹੜੇ ਆਰਕੀਟੈਕਟ ਨੂੰ ਦਿੱਤਾ, ਉਹਨਾਂ ਨੂੰ ਪਤਾ ਜੋ ਵੀ, ਮੈਨੂੰ ਤਾਂ ਬੜੇ ਪਿਆਰ ਨਾਲ ਲੈ ਕੇ ਗਏ ਆ। ਗੱਡੀ ਹਾਂਜੀ, ਆਰਕੀਟੈਕਟ ਨਾਲ।
ਸਾਰੀ ਡੀਲਿੰਗ ਆਰਕੀਟੈਕਟ ਨਾਲ ਹੋ ਰਹੀ ਸੀ ਉਹਨਾਂ ਦੀ? ਫਿਲਹਾਲ।
ਔਰ ਮੈਨੂੰ ਨਜਾਇਜ਼ ਫਸਾਇਆ ਗਿਆ, ਮੈਂ ਇਹੋ ਹੀ ਕਹਾਂਗਾ ਬਸ।
ਕਿੰਨੇ ਦਿਨ ਰਹਿ ਗਏ ਰਿਟਾਇਰਮੈਂਟ ਨੂੰ ਤੁਹਾਡੀ?
ਮੇਰੇ 10 ਦਿਨ ਜੀ।
ਪੰਜਾਬੀ ਫਿਲਮ ਸੁੱਚਾ ਸੂਰਮਾ ਦੀ ਪ੍ਰਮੋਸ਼ਨ ਲਈ ਟੀਮ ਅੰਮ੍ਰਿਤਸਰ ਦੇ ਇੱਕ ਮਾਲ 'ਚ ਪਹੁੰਚੀ, ਜਿਸ ਵਿੱਚ ਸਟਾਰ ਕਾਸਟ ਬੱਬੂ ਮਾਨ, ਗੁਰਿੰਦਰ ਮੱਖਣ, ਗੁਰਪ੍ਰੀਤ ਰਤੌਲ ਵੀ ਪਹੁੰਚੇ। ਇਸ ਮੌਕੇ ਬੱਬੂ ਮਾਨ ਦੇ ਪ੍ਰਸ਼ੰਸਕਾਂ ਦੀ ਭੀੜ ਵੀ ਲੱਗੀ ਹੋਈ ਸੀ ਤੇ ਹਰ ਕੋਈ ਉਹਨਾਂ ਦੀ ਇੱਕ ਝਲਕ ਪਾਉਣ ਲਈ ਅੱਗੇ ਸੀ। ਪੱਤਰਕਾਰਾਂ ਨਾਲ ਗੱਲ ਕਰਦਿਆਂ ਬੱਬੂ ਮਾਨ ਤੇ ਉਸ ਦੇ ਦੋਸਤਾਂ ਨੇ ਦੱਸਿਆ ਕਿ ਫਿਲਮ 20 ਤਰੀਕ ਨੂੰ ਵੱਡੇ ਪਰਦੇ ਤੇ ਰਿਲੀਜ਼ ਹੋਣ ਜਾ ਰਹੀ। ਅਣਵੰਡੇ ਪੰਜਾਬ ਦੀ ਇਹ ਕਹਾਣੀ ਸੱਚਾ ਸੂਰਮਾ ਇੱਕ ਇਤਿਹਾਸਿਕ ਕਹਾਣੀ ਹੈ। 100 ਸਾਲ ਤੋਂ ਵੱਧ ਪੁਰਾਣੀ ਕਹਾਣੀ ਅਜਿਹੀ ਘਟਨਾ ਹੈ ਜਿਸ ਨੇ ਸੁੱਚਾ ਸਿੰਘ ਨੂੰ ਯੋਧਾ ਬਣਾ ਦਿੱਤਾ। ਉਹਨਾਂ ਦੱਸਿਆ ਕਿ ਇਸ ਫਿਲਮ ਨੂੰ ਲੈ ਕੇ ਪ੍ਰਸ਼ੰਸਕਾਂ 'ਚ ਕਾਫੀ ਉਤਸ਼ਾਹ ਹੈ ਤੇ ਫਿਲਮ ਦੇ ਪਹਿਲੇ ਗੀਤ ਨੂੰ ਜ਼ਬਰਦਸਤ ਹੁੰਗਾਰਾ ਮਿਲਿਆ, ਜਿਸ ਨੇ ਸੋਸ਼ਲ ਮੀਡੀਆ ਤੇ ਵੀ ਕਾਫੀ ਹਲਚਲ ਮਚਾ ਦਿੱਤੀ ਹੈ।
ਉਹ ਪਹਿਲੇ ਦਿਨ ਫਿਲਮ ਲੱਗਦੀ, ਅਗਲੇ ਦਿਨ ਸਕਸੈਸ ਪਾਰਟੀ ਕਰਕੇ ਲਾਲਾ ਲਾਲਾ ਕਰਾ ਦਿੰਦੇ ਆ ਔਰ ਬਹੁਤ ਕੰਪਨੀਆਂ ਆਪ ਹੀ ਟਿਕਟਾਂ ਚੱਕ ਲੈਂਦੀਆਂ, ਕਹਿ ਦਿੰਦੇ ਸੋਲਡ ਆਊਟ ਹੋ ਗਿਆ। ਤੋ ਮੈਂ ਉਹਨਾਂ ਨੂੰ ਬੇਨਤੀ ਕਰੀ ਸੀ ਕਿ ਆਪ ਕੋਈ ਇਸ ਤਰ੍ਹਾਂ ਦਾ ਡਰਾਮਾ ਨਹੀਂ ਕਰਨਾ, ਜੋ ਹਕੀਕਤ ਆ ਪਬਲਿਕ ਨੂੰ ਦੱਸੋ ਔਰ ਮਹਾਰਾਜ ਕਰੇ ਬਹੁਤੀ ਚੱਲੇ ਔਰ ਦਸਵਾਂ ਦਸਵੰਧ ਫਿਰ ਉਹ ਗਰੀਬਾਂ ਲਈ ਦੇਣ।
ਪੀਏਯੂ ਦੇ ਹਾੜੀ ਦੀਆਂ ਫਸਲਾਂ ਲਈ ਕਿਸਾਨ ਮੇਲਿਆਂ ਦੇ ਸਿਲਸਿਲੇ 'ਚ ਖੇਤਰੀ ਖੋਜ ਕੇਂਦਰ ਗੁਰਦਾਸਪੁਰ ਵਿਖੇ ਕਿਸਾਨ ਮੇਲਾ ਲਗਾਇਆ ਗਿਆ। ਇਸ ਮੇਲੇ ਦੇ ਮੁੱਖ ਮਹਿਮਾਨ ਪੰਜਾਬ ਦੇ ਖੁਰਾਕ ਤੇ ਸਿਵਲ ਸਪਲਾਈ ਮੰਤਰੀ ਲਾਲਚੰਦ ਕਟਾਰੂਚੱਕ ਰਹੇ, ਜਦੋਂ ਕਿ ਮੇਲੇ ਦੀ ਪ੍ਰਧਾਨਗੀ ਪੀਏਯੂ ਦੇ ਵਾਈਸ ਚਾਂਸਲਰ ਡਾਕਟਰ ਸਤਬੀਰ ਸਿੰਘ ਗੌਸਲ ਨੇ ਕੀਤੀ। ਮੇਲੇ 'ਚ ਵਿਸ਼ੇਸ਼ ਮਹਿਮਾਨ ਵਜੋਂ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਵੀ ਹਾਜ਼ਰ ਰਹੇ। ਮੇਲੇ ਦੌਰਾਨ ਗੁਰਦਾਸਪੁਰ ਖੇਤਰੀ ਖੋਜ ਕੇਂਦਰ ਦੇ ਗੇਟ ਤੇ ਬੀਜਾਂ ਦੇ ਵਿਕਰੀ ਕੇਂਦਰ ਦਾ ਉਦਘਾਟਨ ਵੀ ਖੁਰਾਕ ਤੇ ਸਿਵਲ ਸਪਲਾਈ ਮੰਤਰੀ ਤੇ ਪੀਏਯੂ ਦੇ ਵਾਈਸ ਚਾਂਸਲਰ ਨੇ ਆਪਣੇ ਕਰ ਕਮਲਾਂ ਨਾਲ ਕੀਤਾ। ਮੰਤਰੀ ਲਾਲਚੰਦ ਕਟਾਰੂਚੱਕ ਨੇ ਸੰਬੋਧਨ 'ਚ ਕਿਹਾ ਕਿ ਕਿਸਾਨ ਮੇਲੇ ਦੀ ਸਾਰਥਕਤਾ ਭਰਵੇਂ ਇਕੱਠ ਨਾਲ ਸਾਬਿਤ ਹੁੰਦੀ ਹੈ।
ਅੱਜ ਡਿਸਟ੍ਰਿਕਟ ਗੁਰਦਾਸਪੁਰ ਦੇ ਅੰਦਰ ਹਰ ਸਾਲ ਦੀ ਤਰ੍ਹਾਂ ਕਿਸਾਨ ਮੇਲੇ ਦਾ ਆਯੋਜਨ ਕੀਤਾ ਗਿਆ। ਸੋ ਬੇਸਿਕਲੀ ਪੰਜਾਬ ਕਿਉਂਕਿ ਖੇਤੀਬਾੜੀ ਪ੍ਰਧਾਨ ਸੂਬਾ ਹੈ ਔਰ ਪੰਜਾਬ ਦੀ ਇਕੋਨਮੀ ਦਾ ਬਹੁਤ ਵੱਡਾ ਬੇਸ ਹੈ ਖੇਤੀਬਾੜੀ। ਸੋ ਖੇਤੀਬਾੜੀ ਦੇ ਅੰਦਰ ਹਰ ਵੇਲੇ ਅਪਡੇਟ ਚੱਲੀ ਰਹਿੰਦੀ ਹੈ, ਚਾਹੇ ਉਹ ਬੀਜਾਂ ਨੂੰ ਲੈ ਕੇ ਹੈ, ਚਾਹੇ ਉਹ ਸੰਦਾਂ ਨੂੰ ਲੈ ਕੇ ਹੈ। ਸੋ ਲਗਾਤਾਰ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜਿੱਥੇ ਬਾਕੀ ਫੀਲਡ ਦੇ ਅੰਦਰ ਕੰਮ ਕੀਤੇ ਜਾ ਰਹੇ ਆ, ਉੱਥੇ ਖੇਤੀਬਾੜੀ ਨੂੰ ਲੈ ਕੇ ਖਾਸ ਕਰਕੇ ਜਿਹੜੀਆਂ ਇਸ ਵੇਲੇ ਚੁਣੌਤੀਆਂ ਨੇ, ਚਾਹੇ ਉਹ ਕਲਾਈਮੇਟ ਚੇਂਜ ਦਾ ਸਵਾਲ ਆ, ਉਹਦਾ ਸਾਡੀਆਂ ਫਸਲਾਂ 'ਤੇ ਕੀ ਅਸਰ ਆ, ਚਾਹੇ ਜਨਰਲੀ ਵਾਤਾਵਰਨ ਦਾ ਸਵਾਲ ਹੈਗਾ ਆ। ਸੋ ਖੇਤੀ ਦੇ ਅੰਦਰ ਜਿਹੜੇ ਸਹਾਇਕ ਧੰਦੇ ਆ, ਵਿਸ਼ੇਸ਼ ਤੌਰ 'ਤੇ ਜਿਹੜੇ ਛੋਟੇ ਕਿਸਾਨ ਨੇ, ਉਹਨਾਂ ਦੀ ਆਰਥਿਕ ਸਥਿਤੀ ਨੂੰ ਅਪ ਕਰਨ ਦੇ ਲਈ ਸੋ ਇਹ ਜਿਹੜਾ ਮੇਲਾ ਆ, ਬੜਾ ਪਹਿਲੀ ਗੱਲ ਤਾਂ ਇਹ ਆ ਕਿ ਬੜਾ ਇਤਿਹਾਸਕ ਸਾਡੀ ਇਹ ਯੂਨੀਵਰਸਿਟੀ ਦਾ ਕੈਂਪਸ ਹੈ। 1910 ਦੇ ਅੰਦਰ ਇਹਦੀ ਸਥਾਪਨਾ, ਸੋ ਅੱਜ ਲਗਭਗ 114 ਸਾਲ ਹੋ ਗਏ ਆ ਇਸ ਕੈਂਪਸ ਦੇ ਅੰਦਰ, ਜਿਹੜਾ ਲਗਾਤਾਰ ਕਿਸਾਨਾਂ ਨੂੰ ਰੋਸ਼ਨੀ ਦਿੰਦਾ, ਉਹਨਾਂ ਨੂੰ ਅਗਵਾਈ ਦਿੰਦਾ ਅਤੇ ਜਿੱਥੇ ਹਰ ਸਾਲ ਹਜ਼ਾਰਾਂ ਦੀ ਗਿਣਤੀ 'ਚ ਕਿਸਾਨ ਆ ਕੇ ਵੱਖ ਵੱਖ ਤਰ੍ਹਾਂ ਦੀਆਂ ਜਿਹੜੀਆਂ ਉਹ ਫਸਲਾਂ ਨੇ, ਉਹਨਾਂ ਦੀ ਜਿਹੜੀ ਲੇਟੈਸਟ ਜਿਹੜੀ ਮੈਂ ਸਮਝਦਾ ਵੀ ਉਹ ਬੀਜ ਨੇ, ਉਹਨਾਂ ਨੂੰ ਆ ਕੇ ਖੜ ਕੇ ਆਪਣੇ ਖੇਤਾਂ 'ਚ ਜਿਹੜੇ ਉਹ ਬੀਜਦੇ ਆ। ਸੋ ਅੱਜ ਗੁਰਦਾਸਪੁਰ ਦੇ ਅੰਦਰ ਜਿਹੜਾ ਕਿਸਾਨ ਮੇਲਾ, ਉਹਦੇ ਵਿੱਚ ਹਜ਼ਾਰਾਂ ਦੀ ਗਿਣਤੀ 'ਚ ਤੁਸੀਂ ਦੇਖਿਆ ਸਾਡੇ ਕਿਸਾਨ ਵੀਰ ਆਏ ਨੇ। ਸੋ ਜਿੱਥੇ ਕਿਸਾਨ ਆਏ ਨੇ, ਉੱਥੇ ਖੇਤੀਬਾੜੀ ਦੇ ਵਿਗਿਆਨੀ ਜਿਹੜੇ ਜਿਨ੍ਹਾਂ ਨੇ ਅੱਜ ਉੱਥੇ ਤਕਰੀਰਾਂ ਕੀਤੀਆਂ, ਵਿਚਾਰ ਸਾਂਝੇ ਕੀਤੇ ਆ, ਵੀ ਕਿਸਾਨ ਨੂੰ ਇੱਕ ਅਗਵਾਈ ਦਿੱਤੀ ਆ। ਸੋ ਮੈਂ ਸਮਝਦਾ ਕਿ ਇਹ ਬੜਾ ਇਤਿਹਾਸਕ ਮੇਲਾ।
ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਰਾਜਪੁਰ ਭਾਈਆਂ ਦੀ ਕੰਮ ਲਈ ਹੁਸ਼ਿਆਰਪੁਰ ਦੀ ਇੱਕ ਦੁਕਾਨ ਤੇ ਆਈ ਲੜਕੀ ਨਾਲ ਛੇੜਛਾੜ ਦੇ ਮਾਮਲੇ ਨੇ ਅੱਜ ਉਸ ਸਮੇਂ ਤੂਲ ਫੜ ਲਿਆ, ਜਦੋਂ ਪੁਲਿਸ ਵੱਲੋਂ ਨਾ ਕੀਤੀ ਜਾ ਰਹੀ ਕਾਰਵਾਈ ਵਿਰੁੱਧ ਰੋਸ ਪ੍ਰਗਟ ਕਰਦਿਆਂ ਪੁਲਿਸ ਨੂੰ ਚੇਤਾਵਨੀ ਦਿੱਤੀ ਕਿ ਜੇਕਰ ਉਹਨਾਂ ਕਥਿਤ ਦੋਸ਼ੀਆਂ ਵਿਰੁੱਧ ਕਾਰਵਾਈ ਨਾ ਕੀਤੀ ਤਾਂ ਉਹ ਸੰਘਰਸ਼ ਕਰਨਗੇ। ਪੱਤਰਕਾਰ ਸੰਮੇਲਨ ਦੌਰਾਨ ਜਾਣਕਾਰੀ ਦਿੰਦਿਆਂ ਦਲ ਖਾਲਸਾ ਦੇ ਜ਼ਿਲ੍ਹਾ ਪ੍ਰਧਾਨ ਬਲਜਿੰਦਰ ਸਿੰਘ ਤੇ ਹੋਰਨਾਂ ਨੇ ਦੱਸਿਆ ਕਿ ਰਾਜਪੁਰ ਭਾਈਆਂ ਦੀ ਇੱਕ ਮੁਟਿਆਰ ਹੁਸ਼ਿਆਰਪੁਰ ਵਿਖੇ ਇੱਕ ਦੁਕਾਨ ਤੇ ਆਪਣੇ ਨਿੱਜੀ ਕੰਮ ਲਈ ਆਈ, ਜਿੱਥੇ ਇੱਕ ਬਜ਼ੁਰਗ ਨੇ ਉਸ ਦੇ ਨਾਲ ਗਲਤ ਹਰਕਤਾਂ ਕੀਤੀਆਂ ਤੇ ਉਸ ਨਾਲ ਧੱਕਾ ਮੁੱਕੀ ਕੀਤੀ। ਉਹਨੇ ਕਿਹਾ ਕਿ ਇੰਨੇ ਦਿਨ ਹੋਣ ਦੇ ਬਾਵਜੂਦ ਵੀ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਦੂਜੇ ਪਾਸੇ ਥਾਣਾ ਸਿਟੀ ਦੇ ਮੁਖੀ ਸਤੀਸ਼ ਕੁਮਾਰ ਨੇ ਦੱਸਿਆ ਕਿ ਮਾਮਲੇ ਦੀ ਪੜਤਾਲ ਕੀਤੀ ਜਾ ਰਹੀ ਹੈ। ਦੋਹਾਂ ਧਿਰਾਂ ਨੂੰ ਥਾਣੇ ਸੱਦਿਆ ਗਿਆ ਤੇ ਜੋ ਵੀ ਦੋਸ਼ੀ ਹੋਇਆ ਉਸ ਵਿਰੁੱਧ ਕਾਰਵਾਈ ਕੀਤੀ ਜਾਵੇਗੀ।
ਜਦੋਂ ਇਹ ਮਾਮਲਾ ਸਾਡੇ ਨੋਟਿਸ 'ਚ ਆਇਆ, ਸਾਡੇ ਜਿਹੜੇ ਸਿੰਘ ਸੇਵਾ ਕਰਦੇ ਆ, ਉਹਨਾਂ ਨੇ ਦੇਖਿਆ ਵੀ ਇੱਕ ਕੁੜੀ ਨਾਲ ਧੱਕਾ ਹੋ ਰਿਹਾ, ਤਾਂ ਕੁੜੀ ਨਾਲ ਧੱਕਾ ਜਿਹੜਾ ਹੋ ਰਿਹਾ ਔਰ ਉੱਪਰੋਂ ਉਹਨੂੰ ਧਮਕੀਆਂ ਵੀ ਦੇ ਰਹੇ ਆ। ਇੱਕ ਤਾਂ ਕੁੜੀ ਕੰਮ ਪੁੱਛਣ ਗਈ, ਚਲੋ ਪਹਿਲਾਂ ਕਿਸੇ ਜਗ੍ਹਾ ਕੰਮ ਕਰਦੀ ਆ, ਨਹੀਂ ਮਤਲਬ ਸੈਲਰੀ ਘੱਟ ਹੈ ਜਾਂ ਉੱਥੋਂ ਹਟ ਗਈ ਹੈ, ਦੁਬਾਰਾ ਕਿਸੇ ਬਾਹਰ ਪੋਸਟਰ ਦੇਖ ਕੇ ਜਾਂਦੀ ਹੈ ਵੀ ਇੱਥੇ ਇੱਕ ਚੰਗੇ ਮਤਲਬ ਸਿਆਣੇ ਬੰਦੇ ਹੈਗੇ ਬੈਠੇ ਆ ਵੀ ਓਨਰ, ਉਹਨਾਂ ਨਾਲ ਗੱਲ ਕਰਕੇ ਦੇਖ ਲਈਏ ਵੀ ਇਹ ਸਾਨੂੰ ਜੌਬ ਦੀ ਲੋੜ ਹੈ। ਤਾਂ ਉਹਨਾਂ ਜਿਹੜੀ ਹਰਕਤ ਹੋਈ ਹੈਗੀ ਆ, ਸਾਨੂੰ ਤਾਂ ਇਹ ਲੱਗਦਾ ਵੀ ਜਿਸ ਤਰ੍ਹਾਂ ਇੱਕ ਅੰਮ੍ਰਿਤਧਾਰੀ ਸਿੱਖ ਹੈਗਾ ਔਰ ਉਮਰ ਦਾ ਵੀ ਸਿਆਣਾ ਆ, ਪਹਿਲਾਂ ਤਾਂ ਮੈਨੂੰ ਇਸ ਗੱਲ ਦਾ ਯਕੀਨ ਹੀ ਨਹੀਂ ਸੀ ਆਉਂਦਾ ਵੀ ਇਹ ਗੱਲ ਕੁੜੀ ਝੂਠ ਬੋਲਦੀ ਹੈਗੀ ਆ। ਪਰ ਜਿਸ ਤਰ੍ਹਾਂ ਹਸਪੀਟਲ 'ਚ ਜਾ ਕੇ ਕੁੜੀ ਦੀ ਹਾਲਤ ਦੇ ਮਤਲਬ ਮੌਕੇ ਤੇ ਦੇਖੀ ਆ, ਜਾਂ ਉੱਥੇ ਜਿਹੜੇ ਡਾਕਟਰ ਸਾਹਿਬ ਸੀ ਸਿਵਲ ਹਸਪੀਟਲ 'ਚ, ਉਹਨਾਂ ਨਾਲ ਗੱਲਬਾਤ ਹੋਈ ਆ, ਉਹਨਾਂ ਨੇ ਵੀ ਇਸ ਗੱਲ ਨੂੰ ਬੋਲਿਆ ਵੀ ਇਸ ਨੂੰ ਕੋਈ ਵੈਸੇ ਕੋਈ ਪ੍ਰੋਬਲਮ ਨਹੀਂ ਹੈ, ਵੀ ਜਿਹੜੀ ਇਹ ਬੇਹੋਸ਼ ਹੋਈ ਉਹ ਦਹਿਲ ਬਹੁਤ ਗਈ, ਉਹ ਕੁੜੀ ਡਰ ਗਈ ਹੋਈ ਆ। ਇਹ ਦੇਖੋ ਵੀ ਜਿਸ ਦਿਨ ਇਹ ਘਟਨਾ ਘਟੀ ਆ, ਕੁੜੀ ਦੇ ਆਪਣੇ ਪੇਰੈਂਟਸ ਆਪਣੇ ਭਾਈ ਭੈਣਾਂ ਨਾਲ ਲੈ ਕੇ ਗਏ ਆ, 3 ਦਿਨ ਪਹਿਲਾਂ ਘਟਨਾ ਘਟੀ ਆ, ਦੁਬਾਰਾ ਕੁੜੀ ਉਹ ਬੰਦੇ ਨੂੰ ਦੇਖ ਕੇ ਫਿਰ ਅਨਕੌਂਸ਼ੀਅਸ ਹੋ ਜਾਂਦੀ ਹੈ ਔਰ ਉਸ ਨੂੰ ਡਰਾਇਆ ਗਿਆ। ਅਸੀਂ ਸੁਣਿਆ ਵੀ ਜਿੱਦਾਂ ਨਾ ਬਹੁਤ ਚੀਜ਼ਾਂ ਹੁੰਦੀਆਂ ਵੀ ਝੂਠ ਬੋਲ ਦਿੱਤੀਆਂ ਜਾਂਦੀਆਂ ਵੀ ਜੇ ਮਤਲਬ ਕੇਸ ਨੂੰ ਉੱਪਰ ਕਰਨ ਲਈ, ਪਰ ਉਹ ਸੀਨ ਜਿਸਲੇ ਕੁੜੀ ਨੇ ਉਹਨੂੰ ਦੇਖਿਆ, ਬਿਲਕੁਲ 4 ਘੰਟੇ ਬੇਹੋਸ਼ ਰਹੀ ਸਿਵਲ ਹਸਪੀਟਲ 'ਚ ਐਡਮਿਟ, ਉਹ ਡਾਕਟਰਾਂ ਸਾਹਿਬ ਨੂੰ ਪਤਾ, ਇਨਕੁਆਇਰੀ ਕਰ ਲਓ ਚਾਹੇ। ਫਿਰ ਉਸ ਤੋਂ ਇਲਾਵਾ ਵੀ ਜਦੋਂ ਸਿਟੀ ਥਾਣੇ 'ਚ ਅਸੀਂ 112 ਤੇ ਕੰਪਲੇਂਟ ਇਹਨਾਂ ਨੇ ਘਰਦਿਆਂ ਨੇ ਪਾਈ ਸੀਗੀ, ਮਤਲਬ ਸਿਟੀ ਥਾਣੇ 'ਚ ਵੀ ਸਾਨੂੰ ਜੋ ਸੁਣਵਾਈ ਹੈਗੀ ਹੈ, ਉਹਨਾਂ ਨੇ ਜਿਹੜਾ ਰਾਜੀਨਾਮਾ ਆ, ਕੁੜੀ ਦੀ ਮਾਂ ਤੇ ਕੁੜੀ ਤੋਂ ਬਿਨਾਂ ਪੁੱਛੇ ਰਾਜੀਨਾਮਾ ਲਿਖ ਚੁੱਕੇ ਸੀ।
ਸੀਆਈਏ ਸਟਾਫ ਹੁਸ਼ਿਆਰਪੁਰ ਦੀ ਪੁਲਿਸ ਵੱਲੋਂ ਲੜਾਈ ਝਗੜੇ ਦੇ ਕੇਸ ਦੇ ਵਿੱਚ ਕਾਂਗਰਸੀ ਆਗੂ ਤੇ ਰਿਸ਼ੀ ਆਦੀਆ ਤੇ ਇੱਕ ਮਹਿਲਾ ਨੂੰ ਪੁੱਛਗਿੱਛ ਲਈ ਥਾਣੇ ਲਿਆਂਦਾ ਗਿਆ, ਜਿਸ ਤੋਂ ਬਾਅਦ ਜਿਵੇਂ ਹੀ ਵਾਲਮੀਕੀ ਸਮਾਜ ਨੂੰ ਇਸ ਗੱਲ ਦੀ ਭਿਣਕ ਪਈ ਤਾਂ ਉਹ ਵੀ ਸੀਆਈਏ ਸਟਾਫ ਦੇ ਬਾਹਰ ਇਕੱਠੇ ਹੋਣੇ ਸ਼ੁਰੂ ਹੋ ਗਏ ਤੇ ਕਾਂਗਰਸ ਦੇ ਆਗੂ ਤੇ ਵਰਕਰ ਵੀ ਮੌਕੇ ਤੇ ਪਹੁੰਚ ਗਏ, ਜਿਸ ਤੋਂ ਬਾਅਦ ਕਰੀਬ 2 ਘੰਟਿਆਂ ਬਾਅਦ ਸੀਆਈਏ ਸਟਾਫ ਪੁਲਿਸ ਵੱਲੋਂ ਰਿਸ਼ੀ ਆਦੀਆ ਅਤੇ ਉਕਤ ਮਹਿਲਾ ਨੂੰ ਛੱਡ ਦਿੱਤਾ ਗਿਆ।
ਰਿਸ਼ੂ ਜੀ, ਕੀ ਮੈਟਰ ਹੋਇਆ ਸੀ?
ਮੀਡੀਆ ਨਾਲ ਗੱਲ ਕਰਦੇ ਰਿਸ਼ੂ ਆਦੀਆ ਨੇ ਕਿਹਾ ਕਿ ਉਸ ਦਾ ਲੜਾਈ ਝਗੜੇ ਨਾਲ ਕੁਝ ਵੀ ਲੈਣਾ ਦੇਣਾ ਨਹੀਂ ਹੈ, ਪੁਲਿਸ ਸਿਰਫ ਸਿਆਸੀ ਦਬਾਅ ਹੇਠ ਇਹ ਸਭ ਕਾਰਵਾਈ ਕਰ ਰਹੀ ਹੈ। ਉਸਨੇ ਦੋਸ਼ ਲਾਇਆ ਕਿ ਸਭ ਕੁਝ ਹੁਸ਼ਿਆਰਪੁਰ ਤੋਂ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਦੀ ਸ਼ਹਿ ਤੇ ਹੋ ਰਿਹਾ, ਕਿਉਂਕਿ ਮੰਤਰੀ ਵੱਲੋਂ ਆਵਾਜ਼ ਚੁੱਕਣ ਵਾਲਿਆਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਰਿਸ਼ੂ ਜੀ, ਕੀ ਮੈਟਰ ਹੋਇਆ ਸੀਗਾ ਤੁਹਾਨੂੰ ਜਿਹੜਾ ਸੀਆਈਏ ਸਟਾਫ ਵੱਲੋਂ ਚੁੱਕ ਕੇ ਲਿਆਂਦਾ ਗਿਆ ਸੀ?
ਦੇਖੋ ਜੀ, ਪਿਛਲੇ ਦਿਨੇ ਨਾ ਪਹਿਲਾਂ ਲੜਾਈ ਹੋਈ ਸੀ ਠੇਕੇਦਾਰਾਂ ਦਾ ਤੇ ਇਹਨਾਂ ਦੇ ਬੇਟੇ ਨਾਲ, ਜਿਸ ਵਿੱਚ ਜ਼ਮਾਨਤਾਂ ਜਮੂਨਤਾਂ ਲੱਗੀਆਂ ਪਈਆਂ ਵਾ। ਇਹ ਥੋੜ੍ਹੇ ਦਿਨ ਪਹਿਲਾਂ ਤੁਸੀਂ ਦੇਖਿਆ ਕਿ ਧਰਨਾ ਲੱਗਾ ਸੀ ਕਾਂਗਰਸ ਵੱਲੋਂ, ਉਹਦੇ ਵਿੱਚ ਬਿਆਨ ਦਿੱਤੇ ਗਏ ਸੀ ਕਿ ਮਤਲਬ ਪੁਲਿਸ ਪ੍ਰਸ਼ਾਸਨ ਆਪਣਾ ਜਿਹੜਾ ਨੱਥ ਪਾਉਣ ਨੂੰ ਕਿਹਾ ਸੀ ਕਿ ਜਿਹੜੇ ਗੈਂਗ ਵਾਰ ਹੁੰਦੀ ਪਈ ਆ, ਲੁੱਟਾਂ ਖੋਹ ਹੁੰਦੀਆਂ ਪਈਆਂ, ਉਹਨਾਂ ਦੇ ਬਿਆਨ ਦਿੱਤੇ ਗਏ ਸੀਗੇ। ਤਾਂ ਸਾਰਾ ਕੁਛ ਪਤਾ ਲੱਗਦਾ ਹੀ ਆ, ਸਾਫ਼ ਹੀ ਆ। 2 ਦਿਨ ਪਹਿਲਾਂ ਧਰਨਾ ਲੱਗਦਾ ਵਾ, ਲੜਾਈ ਕਿੰਨੇ ਦਿਨ ਪਹਿਲਾਂ ਹੋਈ ਪਈ ਆ, ਉਹਦੇ ਵਿੱਚ ਇਹਨਾਂ ਦੇ ਘਰ ਰੇਡ ਹੁੰਦੀ ਆ। ਫਿਰ ਆਪਾਂ ਮੋਹਤਬਾਰ ਤੌਰ ਤੇ ਸਾਨੂੰ ਫੋਨ ਆਉਂਦਾ ਕਿ ਬਾਹਰ ਰੇਡ ਹੋਈ ਆ, ਕਿ ਇਹਨਾਂ ਦੀ ਮਾਤਾ ਨੂੰ ਲੈ ਕੇ ਆਉਣ ਲੱਗੇ ਆ ਸੀਏ ਸਟਾਫ। ਤੇ ਅਸੀਂ ਪੁੱਛਣ ਜਾਂਦੇ ਆ, ਸਾਨੂੰ ਕਹਿੰਦੇ ਤੁਸੀਂ ਨਾਲ ਜਾ, ਤੁਹਾਨੂੰ ਵੀ ਜਾਣਾ ਪੈਣਾ ਵਾ। ਜਦ ਕਿ ਅਸੀਂ ਤਾਂ ਦੱਸ ਚੁੱਕੇ ਹਾਂ ਕਿ ਆਪਾਂ ਲੜਾਈ ਕੋਈ ਸੀਗੇ ਨਹੀਂ, ਮੋਹਤਬਾਰ ਹੈਗੇ ਆਪਾਂ, ਸਾਨੂੰ ਮੋਹਤਬਾਰ ਬਰਾਦਰੀ ਹੈ, ਜਿੱਦਾਂ ਹੁਣ ਸਮਾਜ ਸਾਡਾ ਵਾ, ਵਾਲਮੀਕ ਸਮਾਜ ਆ, ਉਹਦੇ ਸਾਨੂੰ ਆਉਣਾ ਹੀ ਪੈਣਾ ਵਾ।
ਮਾਨਸਾ 'ਚ ਨਗਰ ਕੌਂਸਲ ਦੇ ਪੀਲੇ ਪੰਜੇ ਦੁਕਾਨਦਾਰਾਂ ਤੇ ਭਾਰੀ ਪੈ ਗਏ। ਸ਼ਹਿਰ 'ਚ ਟ੍ਰੈਫਿਕ ਨੂੰ ਬਿਹਤਰ ਬਣਾਉਣ ਲਈ ਨਗਰ ਕੌਂਸਲ ਨੇ ਨਜਾਇਜ਼ ਕਬਜ਼ਿਆਂ ਨੂੰ ਹਟਾਉਣ ਦੀ ਮੁਹਿੰਮ ਸ਼ੁਰੂ ਕੀਤੀ ਹੈ, ਜਿਹਦੇ ਚੱਲਦਿਆਂ ਨਗਰ ਕੌਂਸਲ ਅਧਿਕਾਰੀਆਂ ਨੇ ਸ਼ਹਿਰ 'ਚ ਨਜਾਇਜ਼ ਕਬਜ਼ੇ ਹਟਾਏ। ਜੇਸੀਬੀ ਮਸ਼ੀਨ ਮੌਕੇ ਤੇ ਦੁਕਾਨਦਾਰਾਂ ਦੇ ਨਾਲ ਵੀ ਝਗੜਾ ਕੀਤਾ ਗਿਆ। ਉਧਰ ਨਗਰ ਕੌਂਸਲ ਵੱਲੋਂ ਨਜਾਇਜ਼ ਕਬਜ਼ੇ ਹਟਾਉਣ ਦੀ ਕਾਰਵਾਈ ਜਾਰੀ ਹੈ। ਸ਼ਹਿਰ ਵਾਸੀਆਂ ਨੇ ਨਗਰ ਕੌਂਸਲ ਦੇ ਇਸ ਫੈਸਲੇ ਦਾ ਸਮਰਥਨ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਸ਼ਹਿਰ ਵਿੱਚ ਦੁਕਾਨਦਾਰਾਂ ਨੇ ਵੱਡੇ ਪੱਧਰ ਤੇ ਸਰਕਾਰੀ ਜ਼ਮੀਨਾਂ ਤੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ, ਜਿਸ ਕਾਰਨ ਆਵਾਜਾਈ ਵੀ ਪ੍ਰਭਾਵਿਤ ਹੁੰਦੀ ਹੈ, ਜਿਸ ਦੇ ਕਾਰਨ ਉਹਨਾਂ ਨੂੰ ਵੀ ਕਾਫੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪਿਛਲੀ ਕਾਂਗਰਸ ਸਰਕਾਰ ਸਮੇਂ ਪਿੰਡਾਂ ਦੀਆਂ ਪੰਚਾਇਤਾਂ ਦੇ ਫਰਜ਼ੀ ਪ੍ਰਬੰਧਕ ਲਗਾ ਕੇ ਪੰਚਾਇਤੀ ਫੰਡਾਂ ਦੇ ਲੱਖਾਂ ਰੁਪਇਆਂ ਦੀ ਦੁਰਵਰਤੋਂ ਤੇ ਹੇਰਾਫੇਰੀ ਕੀਤੇ ਜਾਣ ਦਾ ਮਾਮਲਾ ਸਾਹਮਣੇ ਹੈ। ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਗੁੰਨੀਆਂ ਮਾਜਰਾ ਦੇ ਸਾਬਕਾ ਸਰਪੰਚ ਦੀ ਸ਼ਿਕਾਇਤ ਤੇ ਲੋਕਪਾਲ ਮਨਰੇਗਾ ਫਤਿਹਗੜ੍ਹ ਸਾਹਿਬ ਵੱਲੋਂ ਕੀਤੀ ਗਈ ਜਾਂਚ ਤੋਂ ਬਾਅਦ ਪੰਚਾਇਤ ਵਿਭਾਗ ਦੇ 3 ਪੰਚਾਇਤ ਸਕੱਤਰ, 1 ਗ੍ਰਾਮ ਸੇਵਕ, 2 ਬੀਡੀਪੀਓ ਤੇ 1 ਜੇਈ ਖਿਲਾਫ FIR ਦਰਜ ਕਰਨ ਤੇ ਵਿਭਾਗੀ ਕਾਰਵਾਈ ਕਰਨ ਦੇ ਆਰਡਰ ਕੀਤੇ ਗਏ ਨੇ। ਮਾਰਕੀਟ ਕਮੇਟੀ ਚਨਾਰਥਲ ਦੇ ਚੇਅਰਮੈਨ ਰਸ਼ਪਿੰਦਰ ਸਿੰਘ ਰਾਜਾ ਤੇ ਪਿੰਡ ਗੁੰਨੀਆਂ ਮਾਜਰਾ ਦੇ ਸਾਬਕਾ ਸਰਪੰਚ ਗੁਰਮੀਤ ਸਿੰਘ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ ਦੌਰਾਨ ਇਸ ਮਾਮਲੇ ਨੂੰ ਲੈ ਕੇ ਵੱਡੇ ਖੁਲਾਸੇ ਕੀਤੇ ਗਏ। ਹੁਣ ਨਜ਼ਰ ਮਾਰਦੇ ਹਾਂ ਅੱਜ ਦੇ ਮੌਸਮ ਦੇ ਹਾਲ ਦੇ ਵੱਲ। ਇਸ ਦੇ ਨਾਲ ਹੀ ਖਬਰਾਂ ਦਾ ਸਿਲਸਿਲਾ ਇੱਥੇ ਸਮਾਪਤ ਹੁੰਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਦਿਓ ਇਜਾਜ਼ਤ। ਧੰਨਵਾਦ।